ਸਤਿ ਸ਼੍ਰੀ ਅਕਾਲ ਦੋਸਤੋ, ਅਨੋਖੇ ਤੀਹ ਨੁਸਖੇ ਜ਼ਿੰਦਗੀ ਬਦਲ ਦੇਣਗੇ। ਇੱਕ ਕਹਾਣੀ ਤੋਂ ਸ਼ੁਰੂ ਕਰਦੇ ਹਾਂ। ਲਖਨਊ ਦੀ ਇੱਕ ਕੁੜੀ ਰੇਸ਼ਮਾ ਇੱਕ ਦਿਨ ਡਾਕਟਰ ਕੋਲ ਗਈ। ਵਾਰ-ਵਾਰ ਬਿਮਾਰ ਹੋ ਰਹੀ ਸੀ। ਡਾਕਟਰ ਨੇ ਦਵਾਈ ਦਿੱਤੀ, ਪਰ ਅਸਲ ਇਲਾਜ ਉਸ ਦੀ ਰਸੋਈ ਅਤੇ ਉਸ ਦੀਆਂ ਆਦਤਾਂ ਵਿੱਚ ਛੁਪਿਆ ਸੀ। ਅੱਜ ਮੈਂ ਤੁਹਾਨੂੰ ਉਹ ਇੱਕ ਰਾਜ਼ ਦੱਸਾਂਗਾ। ਦੋ ਸਿਹਤ ਦਾ ਵਧੀਆ ਰਾਜ਼, ਪਾਣੀ ਦਾ ਵਕਤ। ਸਵੇਰ ਟਾਈਮ ਉੱਠਦੇ ਹੀ ਨਾਰਮਲ ਗਰਮ ਪਾਣੀ। ਲੇਕਿਨ ਇੱਥੇ ਮੈਂ ਸਿਰਫ ਇਹ ਨਹੀਂ ਕਹੂੰਗਾ ਕਿ ਪਾਣੀ ਪੀਓ, ਬਲਕਿ ਤੁਹਾਨੂੰ ਸਮਝਾਵਾਂਗਾ ਵੀ। ਇਹ ਪੇਟ ਦੀ ਸਫਾਈ ਕਰਦਾ ਹੈ, ਲੀਵਰ ਐਕਟਿਵ ਕਰਦਾ ਹੈ ਅਤੇ ਪੂਰੇ ਦਿਨ ਦੀ ਐਨਰਜੀ ਤਿਆਰ ਕਰਦਾ ਹੈ। ਨਾਲ ਇੱਕ ਛੋਟੀ ਕਹਾਣੀ। ਰੇਸ਼ਮਾ ਨੇ ਇਹ ਆਦਤ ਬਦਲ ਲਈ ਤੇ ਉਸ ਦਾ ਪੇਟ ਦਰਦ ਹਮੇਸ਼ਾ ਲਈ ਦੂਰ ਚਲਾ ਗਿਆ। ਤਿੰਨ ਖੂਬਸੂਰਤੀ ਵਧੀਆ ਚੌਲਾਂ ਦਾ ਪਾਣੀ। ਜਾਪਾਨੀ ਔਰਤਾਂ ਦੇ ਵਾਲ ਅਤੇ ਤਵਚਾ ਦੀ ਚਮਕ ਦਾ ਰਾਜ਼ ਇਹੀ ਹੈ। ਇਹ ਨੂੰ ਚਿਹਰੇ ਉੱਤੇ ਲਗਾਓ ਤਾਂ ਛਾਈਆਂ ਦੂਰ ਹੋ ਜਾਣਗੀਆਂ, ਵਾਲਾਂ ਉੱਤੇ ਲਗਾਓ ਤਾਂ ਵਾਲ ਰੇਸ਼ਮੀ ਹੋ ਜਾਣਗੇ। ਕਹਾਣੀ: ਰੇਸ਼ਮਾ ਦੀ ਸ਼ਾਦੀ ਤੋਂ ਪਹਿਲਾਂ ਸਿਰਫ ਇੱਕ ਹਫ਼ਤਾ ਇਸ ਦਾ ਇਸਤੇਮਾਲ ਕੀਤਾ ਅਤੇ ਉਸ ਦੇ ਫਰੈਂਡਸ ਨੇ ਕਿਹਾ, ਤੂੰ ਵਿਆਹੀ ਵਰੀ ਦੁਲਹਨ ਤੋਂ ਵੀ ਜ਼ਿਆਦਾ ਚਮਕ ਰਹੀ ਅੱਜ। ਚਾਰ ਰੂਹਾਨੀ ਨਿਯਮ, ਅਸਤਗਫਾਰ ਦੀ ਤਾਕਤ। ਸਿਰਫ ਸੌ ਵਾਰ ਅਸਤਗਫਿਰੁੱਲਾਹ, ਦਿਲ ਦੀ ਬੇਚੈਨੀ ਮਿਟਦੀ ਹੈ, ਬਰਕਤ ਆਉਂਦੀ ਹੈ ਅਤੇ ਦੁੱਖ ਹਲਕਾ ਹੁੰਦਾ ਹੈ। ਇਮੋਸ਼ਨਲ ਟੱਚ। ਸਹਿਲ ਦੀ ਜ਼ਿੰਦਗੀ ਵਿੱਚ ਬਿਜ਼ਨਸ ਦਾ ਨੁਕਸਾਨ ਹੋਇਆ, ਲੇਕਿਨ ਉਸ ਨੇ ਅਸਤਗਫਾਰ ਨੂੰ ਇੱਕ ਆਦਤ ਬਣਾ ਲਿਆ। ਥੋੜ੍ਹੇ ਹੀ ਦਿਨਾਂ ਵਿੱਚ ਹਾਲਾਤ ਪਲਟ ਗਏ। ਪੰਜ ਕਿਚਨ ਮੈਜਿਕ, ਲੌਂਗ ਅਤੇ ਤੇਜ਼ ਪੱਤਾ ਸਿਰਫ ਖਾਣਾ ਵਧੀਆ ਨਹੀਂ ਬਣਾਉਂਦੇ, ਬਲਕਿ ਇਹ ਘਰ ਦੀਆਂ ਨਜ਼ਰਾਂ ਅਤੇ ਕੀੜੇ ਮਕੌੜੇ ਵੀ ਦੂਰ ਕਰਦੇ ਹਨ।
ਕਹਾਣੀ। ਇੱਕ ਬੁੱਢੀ ਦਾਦੀ ਹਮੇਸ਼ਾ ਆਟੇ ਦੀ ਟੈਂਕੀ ਵਿੱਚ ਤੇਜ਼ ਪੱਤਾ ਰੱਖਦੀ ਸੀ ਕਿ ਟੈਂਕੀ ਵਿੱਚ ਕਦੇ ਵੀ ਕੀੜੇ ਨਾ ਲੱਗਣ, ਅਤੇ ਸਾਰੇ ਜਾਣੇ ਕਹਿੰਦੇ ਹੁੰਦੇ ਸੀ, ਇਹ ਔਰਤ ਦੇ ਹੱਥਾਂ ਵਿੱਚ ਬਹੁਤ ਬਰਕਤ ਹੈ। ਛੇ ਬਿਜ਼ਨਸ ਇਮੋਸ਼ਨਲ tips. ਹਰ ਸਵੇਰ ਟਾਈਮ ਤਿੰਨ ਚੀਜ਼ਾਂ ਦੇ ਲਈ ਪਰਮਾਤਮਾ ਦਾ ਸ਼ੁਕਰੀਆ ਕਰੋ, ਤੁਹਾਡਾ ਸਾਰਾ ਦਿਨ ਹਲਕਾ ਤੇ ਬਰਕਤ ਵਾਲਾ ਹੋਵੇਗਾ। ਕਹਾਣੀ। ਇੱਕ ਗਰੀਬ ਮਜ਼ਦੂਰ ਨੇ ਰੋਜ਼ਾਨਾ ਸ਼ੁਕਰੀਆ ਕਰਨਾ ਸ਼ੁਰੂ ਕੀਤਾ ਅਤੇ ਹੌਲੀ-ਹੌਲੀ ਉਸ ਦਾ ਛੋਟਾ ਬਿਜ਼ਨਸ ਸੀ ਜੋ ਵੱਡਾ ਹੋ ਗਿਆ। ਸੱਤ ਨੀਂਦ ਦਾ ਰਾਜ। ਨਾਰਮਲ ਦੁੱਧ ਅਤੇ ਸੁਰਹ। ਰਾਤ ਸੌਣ ਤੋਂ ਪਹਿਲਾਂ ਨਾਰਮਲ ਦੁੱਧ ਪੀ ਕੇ ਸੂਰੇ ਇਖਲਾਸ ਤਿੰਨ ਵਾਰ ਪੜ੍ਹ ਲਵੋ, ਨੀਂਦ ਵਧੀਆ ਆਵੇਗੀ, ਡਰ ਅਤੇ ਬੇਚੈਨੀ ਗਾਇਬ ਅਤੇ ਸਭ ਮਨ ਹਲਕਾ ਹੋ ਜਾਵੇਗਾ। ਕਹਾਣੀ। ਰੇਸ਼ਮਾ ਦੀ ਬੇਟੀ ਨੂੰ ਰਾਤ ਨੀਂਦ ਨਹੀਂ ਆਉਂਦੀ ਸੀ। ਦਵਾਈਆਂ ਬਹੁਤ ਸਨ, ਪਰ ਜਦੋਂ ਉਸ ਨੇ ਇਹ ਤਰੀਕੇ ਦਾ ਹੱਲ ਕੱਢਿਆ ਤਾਂ ਪਹਿਲੀ ਰਾਤ ਹੀ ਚੈਨ ਦੀ ਨੀਂਦ ਆਉਣ ਲੱਗੀ ਸੀ। ਅੱਠ ਦਿਲ ਦਾ ਨੁਸਖਾ। ਲਸਣ ਦੀ ਤੁਰੀ। ਸਵੇਰ ਟਾਈਮ ਇੱਕ ਲਸਣ ਦੀ ਤੁਰੀ ਪਾਣੀ ਨਾਲ ਖਾ ਲਵੋ, ਦਿਲ ਮਜ਼ਬੂਤ ਹੋਵੇਗਾ, ਬਲੱਡ ਪ੍ਰੈਸ਼ਰ ਕੰਟਰੋਲ ਹੋਵੇਗਾ। ਕਹਾਣੀ। ਕਵਿਤਾ ਦੇ ਬਾਪ ਨੂੰ ਹਾਰਟ ਦੀ ਪ੍ਰੋਬਲਮ ਸੀ, ਲੇਕਿਨ ਦਵਾਈਆਂ ਦੇ ਨਾਲ ਇਹ ਨੁਸਖਾ ਕਰਨ ਦੇ ਨਾਲ ਸੱਤਰ ਦੀ ਉਮਰ ਵਿੱਚ ਵੀ ਉਹ ਬਹੁਤ ਵਧੀਆ ਅਤੇ ਤੰਦਰੁਸਤ ਹਨ। ਨੌ ਬੱਚਿਆਂ ਦੀ ਸਿਹਤ ਅਤੇ ਭਿੱਜੇ ਹੋਏ ਬਦਾਮ। ਬੱਚਿਆਂ ਨੂੰ ਹਰ ਰੋਜ਼ ਦੋ ਬਦਾਮ ਭੇਂ ਕੇ ਖਵਾਓ, ਯਾਦਾਸ਼ਤ ਤੇਜ਼ ਅਤੇ ਹੱਡੀਆਂ ਮਜ਼ਬੂਤ। ਕਹਾਣੀ। ਸੁਨੀਲ ਬਚਪਨ ਤੋਂ ਹੀ ਪੜ੍ਹਾਈ ਵਿੱਚ ਕਮਜ਼ੋਰ ਸੀ। ਉਸ ਦੀ ਮਾਂ ਨੇ ਇਹ ਆਦਤ ਪਾ ਲਈ। ਅੱਜ ਉਸ ਦਾ ਬੱਚਾ ਡਾਕਟਰ ਹੈ।
ਦਸ। ਚਿਹਰੇ ਦਾ ਨੂਰ, ਸ਼ਹਿਦ ਅਤੇ ਨਿੰਬੂ। ਚਿਹਰੇ ਉੱਤੇ ਸ਼ਹਿਦ ਅਤੇ ਨਿੰਬੂ ਦਾ ਲੇਪ ਲਗਾਓ, ਝੁਰੜੀਆਂ ਗਾਇਬ, ਰੰਗ ਨਿਖਰ ਜਾਵੇਗਾ। ਕਹਾਣੀ: ਕੁਸਮ ਦਾ ਵਿਆਹ ਸੀ। ਮਹਿੰਗੇ ਪਾਰਲਰ ਦੀ ਬਜਾਏ ਉਸ ਨੇ ਇਹ ਨੁਸਖ਼ਾ ਵਰਤ ਕੇ ਦੇਖਿਆ। ਸਭ ਮਹਿਮਾਨ ਉਸ ਦੀ ਚਮਕ ਦੇਖ ਕੇ ਹੈਰਾਨ ਹੋ ਗਏ। ਗਿਆਰਾਂ। ਘਰ ਦੀ ਬਰਕਤ ਸਦਕਾ। ਹਫ਼ਤੇ ਵਿੱਚ ਸਿਰਫ਼ ਦਸ ਰੁਪਏ ਕਿਸੇ ਗਰੀਬ ਨੂੰ ਦੇ ਦਿਓ, ਘਰ ਵਿੱਚ ਬਰਕਤ ਆਵੇਗੀ, ਮੁਸੀਬਤਾਂ ਹਟ ਜਾਣਗੀਆਂ। ਕਹਾਣੀ: ਇੱਕ ਗਰੀਬ ਮਜ਼ਦੂਰ ਨੇ ਹਰ ਸ਼ੁੱਕਰਵਾਰ ਚਿੜੀਆਂ ਨੂੰ ਦਾਣਾ ਪਾਉਣਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਉਸ ਦਾ ਛੋਟਾ ਬਿਜ਼ਨਸ ਵੱਡਾ ਬਣ ਗਿਆ। ਬਾਰਾਂ। ਥਕਾਨ ਦਾ ਇਲਾਜ, ਇਲਾਚੀ ਵਾਲਾ ਪਾਣੀ। ਨਾਰਮਲ ਪਾਣੀ ਦੇ ਨਾਲ ਇਲਾਚੀ ਉਬਾਲ ਕੇ ਪੀਵੋ, ਥਕਾਨ ਦੂਰ ਹੋਵੇਗੀ, ਦਿਲ ਤਾਜ਼ਾ ਹੋ ਜਾਵੇਗਾ। ਕਹਾਣੀ: ਲਕਸ਼ਮੀ ਦੀ ਨਨਾਣ ਪੂਰੇ ਦਿਨ ਕੰਮ ਕਰਕੇ ਥੱਕ ਜਾਂਦੀ ਹੈ। ਹੁਣ ਬਸ ਇੱਕ ਗਲਾਸ ਇਲਾਚੀ ਪਾਣੀ ਪੀ ਕੇ ਫਰੈਸ਼ ਹੋ ਜਾਂਦੀ ਹੈ। ਤੇਰਾਂ। ਗੁੱਸੇ ਦਾ ਇਲਾਜ, ਚੁੱਪ। ਜਦੋਂ ਗੁੱਸਾ ਆਵੇ ਤਾਂ ਤੁਰੰਤ ਆਊਜ਼ ਬਿੱਲਾਹ ਪੜ੍ਹ ਕੇ ਚੁੱਪ ਹੋ ਜਾਓ, ਲੜਾਈ ਝਗੜੇ ਸਾਰੇ ਰੁਕ ਜਾਣਗੇ। ਕਹਾਣੀ: ਕਵਿਤਾ ਅਤੇ ਉਸ ਦੇ ਘਰ ਵਾਲੇ ਦੀ ਹਰ ਰੋਜ਼ ਲੜਾਈ ਹੁੰਦੀ ਸੀ। ਜਦੋਂ ਉਸ ਨੇ ਇਹ ਤਰੀਕਾ ਅਪਣਾਇਆ ਅਤੇ ਉਸ ਦੇ ਰਿਸ਼ਤੇ ਵਿੱਚ ਪਿਆਰ ਵਾਪਸ ਆ ਗਿਆ। ਚੌਦਾਂ। ਵਾਲਾਂ ਦਾ ਜਾਦੂ, ਗੁੜਹਲ ਦਾ ਤੇਲ। ਨਾਰੀਅਲ ਤੇਲ ਵਿੱਚ ਗੁੜਹਲ ਦੇ ਫੁੱਲ ਉਬਾਲ ਕੇ ਵਾਲਾਂ ਵਿੱਚ ਲਗਾਓ, ਝੜਦੇ ਵਾਲ ਰੁਕ ਜਾਣਗੇ, ਵਾਲ ਕਾਲੇ ਅਤੇ ਲੰਮੇ ਹੋ ਜਾਣਗੇ। ਕਹਾਣੀ: ਮਮਤਾ ਦੇ ਚਿੱਟੇ ਵਾਲ ਘੱਟ ਉਮਰ ਵਿੱਚ ਆਉਣ ਲੱਗੇ ਸੀ। ਉਸ ਨੇ ਇਹ ਤੇਲ ਬਣਾਇਆ। ਹੁਣ ਸਾਰੇ ਕਹਿੰਦੇ ਆ, ਮਮਤਾ, ਤੇਰੇ ਵਾਲਾਂ ਨੂੰ ਫਿਰ ਜਵਾਨੀ ਆ ਗਈ ਹੈ। ਪੰਦਰਾਂ। ਦਿਮਾਗ ਦੀ ਤਾਕਤ, ਕਿਸ਼ਮਿਸ਼। ਦਸ ਕਿਸ਼ਮਿਸ਼ ਭੇਂ ਕੇ ਹਰ ਰੋਜ਼ ਸਵੇਰ ਟਾਈਮ ਖਾਓ, ਯਾਦਾਸ਼ਤ ਤੇਜ਼, ਤਣਾਅ ਘੱਟ ਹੋ ਜਾਵੇਗਾ। ਕਹਾਣੀ ਰਵੀਨਾ ਦੇ ਕਾਲਜ ਟਾਈਮ ਦੇ ਪੇਪਰ ਬਹੁਤ ਜਲਦੀ ਹੋਣ ਵਾਲੇ ਸੀ। ਨੀਂਦ ਉੱਡ ਗਈ ਸੀ, ਪਰ ਕਿਸ਼ਮਿਸ਼ ਦੀ ਆਦਤ ਨੇ ਉਸ ਨੂੰ ਕਾਲਜ ਵਿੱਚੋਂ ਟੌਪਰ ਬਣਾ ਦਿੱਤਾ। ਦੋਸਤੋ, ਇਹ ਸਨ ਪੰਦਰਾਂ ਘਰੇਲੂ ਨੁਸਖੇ ਜੋ ਸਾਡੀ ਜ਼ਿੰਦਗੀ ਬਦਲ ਦੇਣਗੇ। ਇਹ ਨੁਸਖਿਆਂ ਨੂੰ ਫੋਲੋ ਕਰਨ ਤੋਂ ਪਹਿਲਾਂ ਆਪਣੇ ਨਜ਼ਦੀਕ ਡਾਕਟਰ ਦੀ ਸਲਾਹ ਜ਼ਰੂਰ ਲੈ ਲੈਣੀ, ਫਿਰ ਇਹ ਨੁਸਖਿਆਂ ਨੂੰ ਤੁਸੀਂ ਜ਼ਰੂਰ ਫੋਲੋ ਕਰੋ। ਜੇਕਰ ਇਹਨਾਂ ਨੁਸਖਿਆਂ ਵਿੱਚੋਂ ਤੁਹਾਨੂੰ ਕੋਈ ਵੀ ਨੁਸਖੇ ਪਸੰਦ ਆਏ ਹਨ, ਵੱਧ ਤੋਂ ਵੱਧ ਅੱਗੇ ਤੱਕ ਸ਼ੇਅਰ ਕਰੋ ਜੀ, ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।